ਲਓ ਵੀਰ ਜੀ, ਟਰੈਕਟਰ ਲੈ ਕੇ ਆਇਆ ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਤੇ ਦਸ ਮਾਡਲ ਆ ਟਰੈਕਟਰ ਤੇ ਫਸਟ ਓਨਰ ਟਰੈਕਟਰ ਵੀਰੇ, ਘਰ ਦਾ ਟਰੈਕਟਰ ਆ, ਘਰੇ ਟਰੈਕਟਰ ਖੜਾ। ਕੋਈ ਵਪਾਰੀ ਮੇਰਾ ਵੀ ਫੋਨ ਨਾ ਕਰੇ, ਜਿਹਨੇ ਘਰੇ ਲੈਣਾ ਟਰੈਕਟਰ ਉਹੀ ਫੋਨ ਕਰੇ। ਚੌਦਾਂ ਦੇ ਟਾਇਰ ਨਵੇਂ ਕੰਪਨੀ ਦੇ, ਵੇਖ ਸਕਦੇ ਜੇਕੇ ਦੇ, ਗਾੜਲੇ ਸੀਟ ਦੇ ਸੱਤ ਪੰਜਾਹ ਤੇ ਸੋਲਾਂ ਦੇ ਗਾੜਲੇ ਆ, ਚੌਦਾਂ ਤੋਂ ਅਠਾਈ ਦੇ ਮਗਰਲੇ, ਤੇ ਸਾਰਾ ਓਰੀਜਨਲ ਆ ਵੀਰ ਟਰੈਕਟਰ। ਕਿਤੋਂ ਕਲਮ ਲੱਗੀ, ਜਿੱਥੋਂ ਰੰਗ ਮਾੜਾ ਮੋਟਾ ਹੋਊਗਾ ਉਹ ਲੱਥਾ, ਕੋਈ ਕਿਤੇ ਮਾਸਾ ਜਿੰਨਾ ਦਾਗ ਨਹੀਂ ਹੈਗਾ। ਵੇਖ ਸਕਦੇ ਪੈਟਰਨ ਵੀ ਸਾਰੇ, ਮਗਰਾੜ ਬੂਟ ਬਹੁਤ ਜ਼ਿਆਦਾ ਸਾਫ਼ ਆ, ਰਿਮ ਰੁਮ ਵੀ ਹੈ ਵੀ। ਕੋਈ ਡਿਸਟ੍ਰੀਬਿਊਟਰ ਲੱਗਾ, ਪੰਜ ਸੌ ਚਾਲੀ ਪੀਟੀਓ ਆ, ਤੇਲ 'ਚ ਬ੍ਰੇਕਾਂ ਇਹਦੀਆਂ ਵੀਰ, ਤੇਲ 'ਚ ਬ੍ਰੇਕਾਂ ਵਾਲੇ ਆਏ ਸੀ ਟਰੈਕਟਰ। ਚੌਦਾਂ ਦੇ ਟਾਇਰਾਂ 'ਚ ਪੈਰ ਵਾਲੀ ਰੇਸ ਲੱਗੀ ਹੈ, ਦੇਖ ਸਕਦੇ ਹੋ। ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਵੀ ਕਲਮ ਨਹੀਂ ਲੱਗੀ ਵੀਰੇ। ਜਿੱਥੇ ਮਾੜਾ ਮੋਟਾ ਕੋਈ ਰੰਗ ਲੱਥਾ ਹੋਊਗਾ, ਸਾਫ਼ ਨਜ਼ਰ ਆਉਣ ਡਿਆ ਫੋਟੋ ਦੇ ਵਿੱਚ ਵੀ। ਰਿਵਰਸ ਪੀਟੀਓ ਉਤਲੀ ਸ਼ੋਰ ਤੋਂ ਵੇਖ ਸਕਦੇ, ਜਿੱਥੇ ਮਾੜਾ ਮੋਟਾ ਲੱਥਾ ਉਹ ਉੱਦਾਂ ਹੀ ਹੋਊਗਾ। ਠੀਕ ਹੈ ਜੀ। ਜਿਹਨੇ ਵੀ ਲੈਣਾ ਮੇਰਾ ਵੀ ਨੰਬਰ ਹੈਗਾ ਮੇਰਾ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ ਤੇ ਏਰੀਆ ਮੇਰਾ ਹੈਗਾ ਰਈਆ ਬਿਆਸ, ਬਾਬਾ ਕਾਲਾ ਸਾਹਿਬ ਲਾਗੇ ਪਿੰਡ ਬਟਾਲਾ, ਜਿੱਥੇ ਖੜਾ ਟਰੈਕਟਰ ਆ। ਫਸਟ ਓਨਰ ਆ, ਪਹਿਲੇ ਨਾਂ ਕਾਪੀ ਆ, ਰਿਸ਼ਤੇਦਾਰਾਂ ਕੋਲ ਟਰੈਕਟਰ ਹੈ ਸਾਡੇ ਕੋਲ ਤੇ ਉਹ ਸਾਡੇ ਕੋਲ ਲੱਗਾ ਵਾ, ਦੂਜੇ ਥਾਂ ਸਾਡੇ ਕੋਲ ਆ ਟਰੈਕਟਰ। ਵਾਹ ਕੇ ਤੇਰਾਂ ਹਲਾਂ ਦਾ ਟਰੈਕਟਰ ਦੇਵਾਂਗੇ ਵੀਰੇ। ਟਰੈਕਟਰ 'ਚ ਕੋਈ ਬਲੋ ਨਹੀਂ, ਕੋਈ ਕੋ ਨਹੀਂ, ਪਹਿਲਾ ਇੰਜਣ, ਪੰਪ ਦਾ ਮਾੜਾ ਜਿਹਾ ਕੰਮ ਹੋਇਆ, ਹੋਰ ਕੁਛ ਨਹੀਂ ਹੋਇਆ। ਵਾਹੀ ਦਾ ਟਰੈਕਟਰ ਚੱਲਿਆ। ਟਰੈਕਟਰ ਦੀ ਕੰਡੀਸ਼ਨ ਵੇਖਦਾ ਟਰੈਕਟਰ ਵੀਰੇ ਜਿਹੜਾ ਦੇਣ ਰੇਟ ਹੈਗਾ ਤਿੰਨ ਲੱਖ ਤੇ ਪੈਂਹਠ ਹਜ਼ਾਰ, ਦੇਣ ਵਾਲਾ ਰੇਟ ਆ ਸਾਢੇ ਤਿੰਨ ਲੱਖ ਦਾ ਟਰੈਕਟਰ ਦੇਵਾਂਗੇ। ਤੇ ਫਾਲਤੂ ਮੇਰਾ ਵੀ ਕੋਈ ਮੈਸੇਜ ਨਾ ਕਰੇ, ਨਾ ਆਪਣਾ ਨਾ ਸਾਡਾ ਟਾਈਮ ਵੇਸਟ ਕਰੇ। ਜਿਹਨੇ ਲੈਣਾ ਉਹੀ ਫੋਨ ਕਰੇ ਤੇ ਉਹੀ ਮੈਸੇਜ ਕਰੇ। ਜਿਹਨੂੰ ਚੀਜ਼ ਦਾ ਪਤਾ ਰੇਟ ਦਾ, ਕਈ ਉਹ ਲਾ ਦਿੰਦੇ ਆ ਰੇਟ ਦੋ ਲੱਖ ਰੁਪਈਆ ਐਵੇਂ ਜਿਉਂ, ਐਡੇ ਕੋਈ ਸ਼ਦਾਈ ਨਹੀਂ ਹੈਗਾ ਕਿ ਹਾਂ ਵੀ ਜਿਹੜਾ ਕੋਈ ਦੋ ਲੱਖ ਵੀ ਲਾ ਲਓਗੇ, ਹਾਂ ਵੀ ਦੋ ਲੱਖ ਦਾ ਟਰੈਕਟਰ ਦੇ ਦਾਂਗੇ ਅਸੀਂ। ਇੱਦਾਂ ਦੇ ਕੰਮ ਨਾ ਕਰਿਆ ਕਰੋ ਮੇਰਾ ਵੀਰ, ਸਾਡੇ ਨਾਲ ਘੱਟ ਮਸ਼ੀਨਰੀਆਂ ਹੈਗੀਆਂ ਵਾ। ਜਿਹੜਾ ਫਾਲਤੂ ਰੇਟ ਲਾਉਣਾ ਜਾਂ ਕਿਸੇ ਦੀ ਚੀਜ਼ ਦਾ ਕੋਈ ਬੰਦਿਆਂ ਵਾਲਾ ਕੋਈ ਕੰਮ ਨਹੀਂ ਹੁੰਦਾ ਇਹ। ਆ ਮੈਂ ਪਿਛਲਾ ਵੀ ਵੀਡੀਓ ਫੋਟੋਆਂ ਪਾਈਆਂ ਸੀ ਇਹਦੀਆਂ, ਉਹ 'ਚ ਕਈਆਂ ਬਾਈਆਂ ਨੇ ਦੋ ਲੱਖ ਰੇਟ ਲਾਇਆ, ਕਿਸੇ ਨੇ ਦੋ ਪੰਜ ਲਾਇਆ। ਇਹੋ ਜਿਹੀਆਂ ਜਿਹੜੀਆਂ ਹਰਕਤਾਂ ਨਾ ਮਤਲਬ ਕਿ ਸ਼ੋਭਾ ਨਹੀਂ ਦਿੰਦੀਆਂ ਤੁਹਾਨੂੰ। ਸਾਰੇ ਜ਼ਿਮੀਂਦਾਰ ਜੇ, ਕੋਈ ਵੀ ਚੀਜ਼ ਦਾ ਰੇਟ ਆ ਸਹੀ ਲਾਇਆ ਕਰੋ। ਨਹੀਂ ਲੈਣੀ ਹੁੰਦੀ ਚੀਜ਼, ਬੇਸ਼ੱਕ ਰੇਟ ਨਾ ਲਾਇਆ ਕਰੋ ਕਿਸੇ ਮਸ਼ੀਨਰੀ ਦਾ। ਠੀਕ ਹੈ ਜੀ। ਹਾਂ, ਮੇਰੇ ਨੋਟ ਕਰਿਓ ਗੱਲਾਂ ਵੀਰ, ਜਿਹਨੇ ਲੈਣਾ ਮੇਰੇ ਨਾਲ ਕਨੈਕਟ ਕਰ ਲਿਓ। ਰੇਟ ਦਾ ਮਾਣ ਤਾਂ ਥੋੜ੍ਹਾ ਬਹੁਤਾ ਹੋ ਜਾਊਗਾ, ਜ਼ਿਆਦਾ ਨਹੀਂ। ਕਾਪੀ ਟਰੈਕਟਰ ਦੇ ਨਾਲ ਆ, ਵਾਹ ਕੇ ਚੈੱਕ ਕਰਕੇ ਟਰੈਕਟਰ ਲਓ। ਹਾਂ, ਜੇ ਕੋਈ ਕਮੀ ਪੇਸ਼ੀ ਹੈ ਫਿਰ ਤੁਸੀਂ ਕਹੋ।
ਟਰੈਕਟਰ ਦੇ ਸਾਰੇ ਤੇਲ ਵੀਰ ਮੈਂ ਆਪਣੇ ਹੱਥੀਂ ਪਾਏ ਆ, ਮਗਰਲੇ ਹਿੱਸੇ ਦਾ ਤੇਲ, ਸਰਵਿਸ ਡਨ ਹੋਈ ਹੈ, ਸਾਰਾ ਕੁਛ ਓਕੇ ਹੈ ਇਸ ਟਾਈਮ। ਕੋਈ ਕਮੀ ਕੱਢੋਗੇ ਤਾਂ ਫਿਰ ਮੈਂ ਰੇਟ ਵੀ ਘੱਟ ਕਰ ਲੂੰ। ਧੰਨਵਾਦ ਵੀ ਸਾਰਿਆਂ ਦਾ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ, ਜੇ ਕੋਈ ਗਲਤ ਬੋਲਿਆ ਕਰ ਮਾਫ ਕਰਨਾ। ਪਰ ਇਹ ਹੈ ਕਿ ਮੈਨੂੰ ਇਸ ਗੱਲ ਦਾ ਇਤਰਾਜ਼ ਜਿਹੜੇ ਬੰਦੇ ਇੱਦਾਂ ਕਰਦੇ ਆ ਫੁਕਰਪਣਾ ਜਿਹਾ। ਰੇਟ ਦੋ, ਤੁਸੀਂ ਮੈਨੂੰ ਦੱਸੋ ਕਿ ਦੋ ਲੱਖ ਦਾ ਦਸ ਮਾਡਲ ਟਰੈਕਟਰ ਦਿੱਤਾ ਕੋਈ ਜਿਹੜਾ ਦੋ ਲੱਖ ਪੰਜ ਹਜ਼ਾਰ ਜਾਂ ਦੋ ਲੱਖ ਰੇਟ ਪਾਉਣ ਡੇ ਜੇ ਕੋਈ ਕਮੈਂਟਾਂ 'ਚ? ਕੋਈ ਬੰਦਿਆਂ ਦੀ ਗੱਲ ਥੋੜ੍ਹੀ ਹੈ। ਅਤੇ ਮੇਰਾ ਵੀ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ। ਦਸ ਮਾਡਲ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਪੈਲੀਆਂ ਵਿਹਲੀਆਂ ਵੇਖ ਸਕਦੇ ਹੋ ਜਿੱਥੇ ਮਰਜ਼ੀ। ਤੇਰਾਂ ਹੱਲਾਂ ਮੇਰੇ ਕੋਲ ਆ, ਤੇਰਾਂ ਹੱਲਾਂ 'ਚ ਪਾ ਕੇ ਟਰੈਕਟਰ ਖੜੋ, ਤੁਸੀਂ ਪੈਸੇ ਲਾਉਣੇ ਆ। ਮੈਂ ਮਸ਼ੀਨਰੀ ਵੇਚਣੀ ਆ ਅਤੇ ਮੈਨੂੰ ਆਪਣੀ ਮਸ਼ੀਨਰੀ ਤੋਂ ਸੰਤੁਸ਼ਟੀ ਆ। ਤੁਹਾਡੀ ਸੰਤੁਸ਼ਟੀ ਹੋਊਗੀ ਤਾਂ ਆਪਣਾ ਸੌਦਾ ਰਲੂਗਾ, ਨਾ ਹੋਊ ਤਾਂ ਕੋਈ ਗੱਲ ਨਹੀਂ, ਠੀਕ ਹੈ ਜੀ। ਅਤੇ ਬਾਕੀ ਮੇਰਾ ਵੀ ਮੇਰਾ ਏਰੀਆ ਰਈਆ ਬਿਆਸ ਆ, ਡਿਸਟ੍ਰਿਕਟ ਅੰਮ੍ਰਿਤਸਰ, ਬਾਬਾ ਬਕਾਲਾ ਸਾਹਿਬ ਲਾਗੇ ਪਿੰਡ ਵਡਾਲਾ, ਜਿਹਦੇ ਟਰੈਕਟਰ ਖੜ੍ਹਾ। ਇਹੀ ਨੰਬਰ ਮੈਂ ਪਾ ਦੇਣਾ, ਕਈ ਫੇਕ ਫੋਟੋਆਂ ਚੁੱਕ ਕੇ ਗਾਂਹ ਦੀ ਗਾਂਹ ਪਾ ਦਿੰਦੇ ਨੇ। ਨੰਬਰ ਮੇਰਾ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ ਵਾ, ਜਿਹੜੇ ਨੰਬਰ 'ਤੇ ਫੋਟੋਆਂ ਪਾਉਣਗੇ ਜਿੱਥੇ ਵੀਡੀਓ ਬਣੀ ਆ। ਇਹੀ ਮੇਰਾ YouTube ਆਪਣਾ WhatsApp number ਵੀ ਇਹੀ ਆ। ਸਾਰਾ ਓਰੀਜਨਲ ਟਰੈਕਟਰ ਵੀਰ, ਪੰਜਾਬ ਨੰਬਰ ਟਰੈਕਟਰ ਆ। ਧੰਨਵਾਦ ਵੀਰ ਸਾਰਿਆਂ ਦਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਚੰਗੀ ਲੱਗੀ। ਰੇਟ ਤਿੰਨ ਲੱਖ ਪੈਂਹਠ ਹਜ਼ਾਰ, ਉੱਦਾਂ ਸੱਠ ਦਿਨ ਦਾ ਟਰੈਕਟਰ ਦੇਵਾਂਗੇ। ਦਸ ਮਾਡਲ, ਗਿਆਰ੍ਹਵੇਂ ਮਹੀਨੇ ਦਾ ਟਰੈਕਟਰ ਨਿਕਲਿਆ ਏਜੰਸੀ 'ਚੋਂ, ਪਹਿਲੇ ਨਾਂ ਟਰੈਕਟਰ ਦੇ, ਰਿਵਰਸ ਪੀਟੀਓ, ਤੇਲ 'ਚ ਬ੍ਰੇਕਾਂ, ਚੌਦਾਂ ਦੇ ਟਾਇਰ ਗਾੜਲੇ ਸੱਤ ਪੰਜਾਹ ਦੇ, ਅਮਰੋਨ ਦੀ ਬੈਟਰੀ ਨਵੀਂ, ਬੰਪਰ ਲੱਗਾ ਸਾਰਾ, ਕਿਸੇ ਬੰਨੇ ਖੁੰਝਿਆ ਟਰੈਕਟਰ। ਸੀਟ ਮਾੜੀ, ਸੀਟ ਮੈਂ ਨਵੀਂ ਰੱਖਤੀ ਲੈ ਕੇ ਜਿਹੜੀ ਹੁਣ ਸਵਰਾਜ ਦੀ ਨਹੀਂ। ਡੈਕ ਨਹੀਂ ਜੇ ਹੈਗਾ ਟਰੈਕਟਰ ਨਾਲ ਨਾ ਲੱਗਾ ਹੀ ਹੈ, ਠੀਕ ਜੀ। ਵਾਹੀ ਦਾ ਆਪਣਾ ਕੰਮ ਆ, ਘਰੇ ਮਟਰ ਮੁਟਰ ਅਸੀਂ ਲਾਉਂਦੇ ਹਾਂ ਸਬਜ਼ੀ ਤੇ ਆਪ ਅਸੀਂ ਵਾਹਿਆ ਵਾ ਚੰਗੇ ਨਾਲ ਟਰੈਕਟਰ। ਜੇ ਕਿਤੇ ਰੁੱਖ ਬਣਿਆ ਵੀਡੀਓ ਵਗਦੀ ਹੀ ਪਾ ਦਾਂਗੇ। ਪੂਰਾ ਤੇਲ ਨਹੀਂ ਕਢਾਉਂਦਾ, ਪੂਰਾ ਜਿੰਨਾ ਧੂੰਆਂ ਨਹੀਂ ਟਰੈਕਟਰ ਮਾਰਦਾ। ਧੰਨਵਾਦ ਜੀ।